Hello guys, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, Mr and Mrs Sibia couple. ਲਓ ਵੀ, ਆਪਾਂ ਸਕਿਨ ਕੇਅਰ ਕਰ ਰਹੇ ਸੀਗੇ ਤੇ ਟੋਨਰ ਤਾਂ ਮੈਂ ਯੂਜ਼ ਕਰ ਲਿਆ ਸੀ, ਸੀਰਮ ਦੀ ਵਾਰੀ ਆ ਗਈ। ਤਾਂ ਅੱਜ ਡੇ ਹੈਗਾ 4th ਕਿ 5th ਆਏ ਨਹੀਂ ਮੇਰੇ ਯਾਦ। ਚਲੋ 30 ਡੇ ਬਾਅਦ ਮੇਰੇ ਯਾਦ ਹੀ ਹੋਣਾਗਾ। ਪਹਿਲਾਂ ਆਪਾਂ ਸਕਿਨ ਕੇਅਰ ਕਰ ਲਈਏ, ਫਿਰ ਮਿਲਦੇ।
ਪ੍ਰੋਪਰ।
ਲਓ ਬਈ ਗਾਇਸ, ਵੈਸੇ ਵੀਰੇ ਮੈਨੂੰ ਸਾਰੇ ਜਾਣੇ ਸਕਿਨ ਕੇਅਰ ਵਾਲੇ ਪ੍ਰੋਡਕਟ ਪੁੱਛਦੇ ਆ, ਮੈਂ ਲਏ ਤਾਂ ਇੱਥੋਂ ਸੀ, ਪਰ ਮੈਂ ਮਹੀਨੇ ਬਾਅਦ ਰੈਕਮੈਂਡ ਕਰੂੰ।
ਜ਼ਰੂਰ।
ਹਨਾ?
ਪਹਿਲਾਂ ਰਿਜ਼ਲਟ ਲਓ, ਫਿਰ ਰੈਕਮੈਂਡ ਕਰੋ।
ਹਾਂ, ਫਿਰ ਰੈਕਮੈਂਡ ਕਰਾਂਗੇ ਆਪਾਂ, ਠੀਕ ਹੈ। ਤੇ ਲਓ ਬਈ, ਆਹ ਕੀ ਹੈ ਵੀਰੇ, ਕੀ ਲਿਖਿਆ ਹੈ?
ਚਾਰਮੈਸੀ ਮਿਲਾਨੋ ਬ੍ਰਾਂਡ ਜਿਹੜਾ ਅੱਜ ਤੁਹਾਡੇ ਤੋਂ ਲਾਂਚ ਕਰਾਉਣਾ ਆਪਾਂ, ਜਿਹੜਾ ਅਸੀਂ 2 ਦਿਨ ਪਹਿਲਾਂ ਵੀਡੀਓ ਪਾਈ ਸੀ ਵੀ ਮਨਪ੍ਰੀਤ ਸੀਬੀਆ ਅੱਜ ਮਸਾਂ ਟਾਈਮ ਤੋਂ ਟਾਈਮ ਕੱਢ ਕੇ ਪਹੁੰਚੀ ਹੈ ਹਨਾ, ਤੇ ਬ੍ਰਾਂਡ ਦੀ ਲਾਂਚ ਕਰਨਾ ਅੱਜ।
ਠੀਕ ਹੈ। ਤੇ ਇਹ ਬ੍ਰਾਂਡ, ਇਹ ਮੇਕਅਪ ਬ੍ਰਾਂਡ ਆ?
ਮੇਕਅਪ ਬ੍ਰਾਂਡ ਹੈ ਜੀ, ਬਹੁਤ ਹੀ ਵਧੀਆ ਬ੍ਰਾਂਡ ਤੇ ਅੱਜ ਕੱਲ ਪੂਰਾ ਟ੍ਰੈਂਡਿੰਗ ਦੇ ਵਿੱਚ ਬਹੁਤ ਡਿਮਾਂਡ ਹੈ ਬ੍ਰਾਂਡ ਦੀ।
ਠੀਕ ਹੈ।
ਤੁਸੀਂ ਇੱਕ ਵਾਰ ਜਿਹੜਾ ਇਹਦਾ ਪ੍ਰੋਡਕਟ ਯੂਜ਼ ਕਰ ਲਿਆ, ਦੁਬਾਰਾ ਰਿਪੀਟ ਔਨ ਮੰਗੋਗੇ ਤੇ ਬਹੁਤ ਹੀ ਵਧੀਆ ਆਰਟੀਕਲਸ ਇਸ ਦੇ ਵਿੱਚ ਆਉਂਦੇ ਨੇ। ਆਜੋ ਲਾਂਚ ਕਰਦੇ ਹਾਂ ਆਪਾਂ।
ਤੇ ਇਹਦੇ ਵਿੱਚ ਕੀ ਕੀ ਮਿਲੂਗਾ ਬਾਅਦ ਚ ਦੱਸੋਗੇ?
ਇਹ ਤੁਹਾਨੂੰ ਅਸੀਂ ਦੱਸਦੇ ਹਾਂ, ਪਹਿਲਾਂ ਆਪਾਂ ਲਾਂਚ ਕਰ ਲਈਏ।
ਲਾਂਚ ਕਰ ਲਈ, ਓਕੇ।
ਆਜੋ ਤੁਸੀਂ ਥੋੜਾ ਜਿਹਾ
ਟਾਈਮ ਕੱਢ ਕੇ।
ਟਾਈਮ।
ਇੱਕ ਜਣਾ ਆ ਫੜੋ ਬਈ, ਅਸੀਂ ਲਾਂਚ ਕਰਦੇ।
ਦੇਖਿਓ ਵੀਰੇ, ਚੱਲਦੀ ਵੀ ਨਾ ਸਹੀ ਵੀਡੀਓ, ਐਡੀ ਚੱਲਦੀ ਹੈ ਨਾ?
ਹਾਂਜੀ ਵੀਰੇ, ਹਾਂਜੀ।
ਲੈ ਵੀ ਕੁੜੀਓ, ਆਜੋ ਉੱਧਰ ਆਜੋ ਮਾੜਾ ਜਿਹਾ। ਪ੍ਰਿਆ ਕਿੱਥੇ ਹੈ?
ਵੀਡੀਓ ਨੂੰ ਬਣਾ ਲਿਆ ਕੋਈ?
ਪ੍ਰਿਆ ਕਿੱਥੇ? ਆਜੋ ਉਧਰ ਆਓ। ਹਰਲੀਨ ਕਿੱਥੇ ਹੈ? ਜੱਸੀ ਉਧਰਲੇ ਪਾਸੇ, ਉਧਰਲੇ ਪਾਸੇ ਆ ਜਾਓ।
ਤੁਸੀਂ ਵੀਡੀਓ ਬਣਵਾਓ, ਕੀ ਤੋਂ ਬਣਵਾਓ?
ਉਹ ਉਧਰ ਆ ਜਾ, ਆ ਵੀ ਦੇ ਦੇ ਵੀਰੇ ਫੋਨ। ਇੱਧਰਲੇ ਪਾਸੇ ਆ ਜਾ ਤੂੰ।
ਉਧਰ ਨਾਲੇ ਮੇਰਾ ਮੂੰਹ ਵੀ ਸੋਹਣਾ ਹੁੰਦਾ।
ਚੇਅਰ ਪਰੇ ਕਰਿਓ। ਐਂਗਲ
ਇੱਧਰਲਾ ਐਂਗਲ ਮੇਰਾ ਜ਼ਿਆਦਾ ਸੋਹਣਾ ਹੁੰਦਾ।
ਇੱਦੀ ਬਣਾਵਾਂ ਉਧਰ। ਲਓ ਜੀ,
ਯੈਸ।
ਥੋੜਾ ਤੋਂ
ਹੇ ਹੇ,
ਲੈਣੀ ਆ।
ਗਾਣਾ ਲਾ ਦੋ, ਐਡਿਟ ਕਰਕੇ ਪਾ ਦਾਂਗੇ, ਕੇਕ ਚ ਪਾਤਾ। ਵੈਸੇ ਮੈਂ ਪਲੇਨ ਪਾ ਕੇ ਆਈ ਸੀ, ਟੌਪ ਰੰਗ ਬਰੰਗਾ ਹੋ ਗਿਆ। ਤੁਸੀਂ ਵੀਰੇ ਨਾਲ ਆਓ।
ਕੱਟੋ ਕੱਟੋ ਤੁਸੀਂ।
ਤਾੜੀਆਂ।
ਹੋ ਵੀ ਮਨਪ੍ਰੀਤ ਸਿੰਘ ਨੂੰ ਕਰਾਓ ਇਹਦਾ ਮੂੰਹ ਮਿੱਠਾ।
ਲਓ ਬਈ, ਪਹਿਲਾਂ ਵੀਰੇ ਦਾ ਮੂੰਹ ਮਿੱਠਾ ਕਰਾਉਣਾ।
ਸੁਮਨ, ਬਸ ਬਸ, ਤੁਸੀਂ ਨਾ। ਨਹੀਂ ਨਹੀਂ, ਮੈਂ ਥੋੜਾ ਜਿਹਾ ਵਜਨ ਘਟਾਉਣਾ ਹੈ, ਘਟਦਾ ਤਾਂ ਹੈ ਨਹੀਂ ਵੈਸੇ।
ਵੀਰੇ ਅੱਛਾ ਡਾਈਟ ਤੇ ਹੋ? ਇੰਨੇ ਕੁ ਨਾਲ ਤਾਂ ਵੀਰੇ ਕੁਛ ਨਹੀਂ ਹੁੰਦਾ। ਵੀਰੇ ਮਾੜਾ ਜਿਹਾ ਊਈਂ ਚੱਕ ਕੇ ਪਾ ਦਿਓ, ਹਲਕਾ ਜਿਹਾ ਬਸ, ਬਾਹਲਾ ਮੈਂ ਵੀ ਨਹੀਂ ਨਾ, ਮੈਂ ਡਾਈਟ ਤੇ ਹਾਂ।
ਉਵੇਂ ਕਰਦੇ ਆ। ਆ ਲੈ, thank you ਬਹੁਤ।
Thank you.
ਬਹੁਤ ਵਧੀਆ ਫਾਊਂਡੇਸ਼ਨਸ, ਇਹਦੇ highlighter, lip shade, eyebrow pencil, ਸਾਰਾ ਕੁਝ ਆਲ ਓਵਰ, ਸਾਰੇ ਕਲਰ, ਸਾਰਾ ਕੁਝ ਨਵੀਆਂ ਆਈਟਮਾਂ, ਬਹੁਤ ਸੋਹਣੇ ਸੋਹਣੇ ਸ਼ੇਡ ਹੈ।
ਮੇਨ ਮੀਨ ਜੇ ਮੇਕਅਪ ਦਾ ਹੀ ਆ।
ਮੇਕਅਪ ਦਾ ਪ੍ਰੋਫੈਸ਼ਨਲ ਬ੍ਰਾਂਡ ਬਹੁਤ ਵਧੀਆ।
ਜਿਵੇਂ ਮੈਂ ਤੁਹਾਨੂੰ ਪੁੱਛਿਆ ਸੀ ਨਾ ਵੀ ਇਹਦੇ ਵਿੱਚ ਕਿਹੜੇ ਕਿਹੜੇ ਪ੍ਰੋਡਕਟ ਆ ਜਾਣਗੇ, ਇਹਦੇ ਵਿੱਚ ਮੇਕਅਪ ਦੇ ਸਾਰੇ ਪ੍ਰੋਡਕਟ ਆ ਜਾਣਗੇ
ਹਾਂ ਹਾਂ, ਮੇਕਅਪ ਦੇ ਸਾਰੇ ਪ੍ਰੋਡਕਟ।
ਇਸ ਦੇ ਵਿੱਚ ਜਿੱਦਾਂ ਕਿ ਗਲਿਟਰ ਲਿਪਸਟਿਕਸ ਆ ਜਾਏਗੀ, ਗਲੋਸੀ ਲਿਪਸਟਿਕ ਆ ਜਾਏਗੀ, ਸਟੇ ਔਨ ਲਿਪਸਟਿਕ ਆ ਜਾਏਗੀ, ਫੁੱਲੀ ਮੈਟ।
ਗਲਿਟਰ ਲਿਪਸਟਿਕ ਕਿਸੇ ਵੀ, ਹਾਂ, ਗਲਿਟਰ ਲਿਪਸਟਿਕ ਖੋਲ ਕੇ ਦਿਖਾ ਦੇ।
ਤੇ ਹਰ ਇੱਕ ਕਲਰ ਮਿਲ ਜੂਗਾ, ਡਾਰਕ, ਲਾਈਟ, ਨਿਊ।
ਗਲਿਟਰ ਲਿਪਸਟਿਕ ਕਿਸੇ ਵੀ ਬ੍ਰਾਂਡ ਦੀ ਇੱਦਾਂ ਦੀ ਲਿਪਸਟਿਕ ਨਹੀਂ ਆਉਂਦੀ। ਬਹੁਤ ਸੋਹਣਾ ਸ਼ੇਡਸ ਨੇ
ਸਿਲੈਕਟਡ ਸ਼ੇਡ ਨੇ, ਜਿੱਦਾਂ ਕਿ ਪਾਰਟੀ ਵੇਅਰਸ ਲਿਪਸਟਿਕ ਹੈ ਇਹ।
ਸਿਲੈਕਟ ਜਿਹੜੇ ਅੱਜ ਕੱਲ੍ਹ ਨਿਊਡ ਜਿਹੜੇ ਚਾਹੀਦੇ ਹੁੰਦੇ ਨੇ, ਉੱਦਾਂ ਦੇ ਬ੍ਰਾਂਡ ਕਲਰ ਆ।
ਸੋ ਫਾਊਂਡੇਸ਼ਨ ਮਿਲ ਜਾਏਗੀ, ਫਾਊਂਡੇਸ਼ਨ ਫੁੱਲੀ ਕਵਰੇਜ ਹੈ, then light weight ਹੈ।
ਪਲੇਟ ਦੇ ਵਿੱਚ ਆਫ ਕੰਮ ਕਰਕੇ ਉਹ ਕਰਨਾ।
ਇਸ ਦੇ ਹਾਈਲਾਈਟਰਸ ਮਿਲ ਜਾਣਗੇ।
ਇੱਕ ਇਹਨੂੰ ਆਹ ਫਾਊਂਡੇਸ਼ਨ ਇਹਦੀ ਸਕਿਨ ਟੋਨ ਦੇ ਹਿਸਾਬ ਨਾਲ ਇਹਨੂੰ ਮੈਚ ਕਰਕੇ ਦੇ ਸਕਦੇ ਆਪਣੇ
Thanks.
ਹਾਂ ਫਾਊਂਡੇਸ਼ਨ ਦੇ। ਓਕੇ,
ਫਿਰ ਮੈਂ ਲਗਾ ਕੇ। ਹਾਂਜੀ ਗਾਇਜ਼, ਤੇ ਬਈ ਮੈਨੂੰ ਜਿੰਨਾ ਕੁ ਵਧੀਆ ਲੱਗਿਆ ਹਨਾ, ਠੀਕ ਆ, ਮੈਂ ਅੱਜ ਟਰਾਈ ਕਰਦੀ ਆ। ਆਪਾਂ ਇਹ ਫਾਊਂਡੇਸ਼ਨ ਵੀ ਲੈ ਕੇ ਜਾਊਂਗੀ, ਮੈਂ ਅੱਜ ਇੱਥੋਂ ਬਾਈ ਕਰਕੇ ਲੈ ਕੇ ਜਾਊਂਗੀ, ਠੀਕ ਹੈ, ਕੰਸੀਲਰ ਲੈ ਕੇ ਜਾਊਂਗੀ। ਸਾਰੇ ਮੇਕਅਪ ਵਾਲੇ ਪ੍ਰੋਡਕਟ ਆਪਾਂ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਦੀ ਇਹਦੀ ਕਵਰੇਜ ਆ। ਤੇ ਜਲਦੀ ਤੋਂ ਜਲਦੀ ਹੁਣ ਜਿਵੇਂ ਵੈਡਿੰਗ ਸੀਜ਼ਨ ਸਟਾਰਟ ਹੋ ਗਿਆ, ਮੈਂ ਕਹਿੰਦੀ ਆਪਾਂ ਸਾਰੇ ਬ੍ਰਾਂਡ ਟਰਾਈ ਕੀਤੇ ਆ, ਇੱਕ ਵਾਰ ਹੁਣ ਆਪਾਂ ਆਹ ਬ੍ਰਾਂਡ ਟਰਾਈ ਕਰੀਏ। ਤੇ ਜਿਨ੍ਹਾਂ ਨੇ ਵੀ ਮੈਸੇਜ ਕਰਕੇ ਪੁੱਛਣਾਗਾ, ਕੰਟੈਕਟ ਨੰਬਰ ਹੈਗਾ ਤੁਹਾਡੇ ਕੋਲ? ਕੰਟੈਕਟ ਨੰਬਰ ਬੋਲ ਦਿਓ।
Contact number ma'am 6284428274।
ਠੀਕ ਹੈ ਜੀ, ਇੱਥੇ ਲਿਖਿਆ ਤਾਂ ਨਹੀਂ ਹੈਗਾ?
ਪੰਜ ਪੈਲੇਟਾਂ ਪਾ ਲਓ।
ਜਾਂ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਟੋਨੀ ਦੀ ਹੱਟੀ ਤੇ ਮੈਸੇਜ ਕਰ ਸਕਦੇ ਹੋ ਜਾਂ ਕੰਟੈਕਟ ਨੰਬਰ ਤੇ।
9815765194, 99857 65194।
ਦੁਬਾਰੇ ਫੇਰ ਬੋਲ ਦਿਓ ਪੰਜਾਬੀ ਚ। ਚਲੋ ਜੀ, 9815765194 ਵਾਲੇ ਤੇ ਤੁਸੀਂ ਮੈਸੇਜ ਕਰਨਾਗਾ, ਠੀਕ ਹੈ। ਇਹ ਤੁਹਾਨੂੰ ਪ੍ਰਾਈਸ ਦੱਸ ਦੇਣਗੇ। ਤੇ ਤੁਸੀਂ ਇੱਕ ਗੱਲ ਹੋਰ ਆ, ਜ਼ਰੂਰੀ ਨਹੀਂ ਵੀ ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਹੀ ਲੈ ਕੇ ਜਾਣਾ, ਤੁਸੀਂ ਜਿੱਥੇ ਵੀ ਬੈਠੇ ਹੋ ਤੁਹਾਨੂੰ ਕੋਰੀਅਰ ਮਿਲ ਜੂ,
ਆਨਲਾਈਨ ਆਰਡਰ ਕਰ ਸਕਦੇ ਹੋ।
ਆਨਲਾਈਨ ਆਰਡਰ ਕਰ ਸਕਦੇ ਹੋ। ਬੈਸਟ ਪ੍ਰੋਡਕਟ ਲਾਂਚ ਹੋਇਆਗਾ, ਅਸੀਂ ਇੱਕ ਦਿਨ ਗੱਲ ਕਰ ਰਹੇ ਸੀ ਇਹ ਪ੍ਰੋਡਕਟ ਬਾਰੇ, ਤਾਂ ਵੀਰੇ ਨੇ ਮੰਗਵਾ ਲਿਆ।
ਤੇ ਅੱਜ ਮਸਾਂ ਮਨਪ੍ਰੀਤ ਸੀਬੀਆਈ ਨੇ ਟਾਈਮ ਕੱਢਿਆ ਹੈ।
ਵੀਰਾ ਕਹਿੰਦਾ ਵੀ ਆਪਾਂ ਮਨਪ੍ਰੀਤ ਤੇਰੇ ਤੋਂ ਲਾਂਚ ਕਰਵਾਵਾਂਗੇ। ਮੈਂ ਇਹੀ ਕਿਹਾ, ਮੈਂ ਕਿਹਾ ਵੀਰੇ ਛਿੱਤਰਾਂ ਵਾਲਾ ਕੰਮ ਨਾ ਹੋਵੇ, ਇੱਕ ਪ੍ਰੋਡਕਟ ਵਧੀਆ ਹੋਵੇ। ਤੇ ਉਹੀ ਗੱਲ, ਪ੍ਰੋਡਕਟ ਪੂਰਾ ਵਧੀਆ, ਠੀਕ ਹੈ। ਜ਼ਰੂਰ ਸਾਰੇ ਜਣੇ ਟਰਾਈ ਕਰੋ। ਲਓ
ਓਕੇ ਜੀ।
ਲਓ ਬਈ, ਮੈਂ ਤੇ ਮੇਰੀ ਸਹੇਲੀ ਗਈਆਂ ਸੀਗੀਆਂ ਸ਼ਾਪਿੰਗ ਕਰਨ, ਮੈਂ ਤੇ ਆਇਸ਼ਾ।
ਹਾਂਜੀ ਹਾਂਜੀ।
ਜਿੰਨੀਆਂ ਚੀਜ਼ਾਂ ਦੇਖ ਲਾ ਉਹਨੇ ਆਪ ਲੈਤੀਆਂ, ਉਨੀਆਂ ਮੈਨੂੰ ਦਵਾਈਆਂ।
ਵਾਓ, Very nice.
ਹੂੰ।
ਕਿੰਨੇ ਦੀ ਆਈ ਹੈ?
1000 ਰੁਪਏ
ਮੈਂ ਦੱਸ ਦਿੰਦੀ ਜੀ ਤੁਹਾਨੂੰ।
ਸਾਰਾ ਕੁਝ ਆ ਕੱਲੇ?
ਇੱਕ ਕੱਲੀ ਆਫਰ ਤੇ। ਹਾਂ ਵੀ 1000 ਦਾ।
ਉਸ 1000 ਰੁਪਏ ਵੀ ਆਫਰ ਤੇ ਹੈ। ਆ ਵੀ 1000।
ਇੱਕ ਚੀਜ਼ ਮੈਂ ਹੋਰ ਪਸੰਦ ਕੀਤੀ ਸੀ, ਆਇਸ਼ਾ ਤਾਂ ਕਹਿੰਦੀ ਲੈ ਲਾ, ਉਹ ਸੀਗਾ 2000 ਦਾ।
ਆ ਅੱਛੀ ਹੈ।
ਮੈਂ ਕਾਹਨੂੰ ਜਵਾਕੜੀ ਦੇ ਇੰਨੇ ਪੈਸੇ ਲਵਾਉਣੇ ਆ ਬਈ, ਉਹ ਤਾਂ ਹਟਦੀ ਨਹੀਂ। ਆਹ ਤਾਂ ਮੈਂ ਭੁੱਲ ਕੇ ਆਈ ਸੀ ਉੱਥੇ, ਉਹ ਲੈ ਕੇ ਆਈ ਆਹ ਲੈ ਕੇ ਆਈ ਹਾਂ।
ਆਹ।
ਆ ਵੀ ਘੈਂਟ ਆ ਗਈ।
ਇਹੋ ਜਿਹੀਆਂ ਚੀਜ਼ਾਂ ਮੇਰੇ ਵੱਧ ਸੋਹਣੀਆਂ ਲੱਗਦੀਆਂ ਨਾ।
ਹਾਂ, ਇਹ ਸੋਹਣੀ ਲੱਗਦੀ ਸੀ।
ਤਾਂਹੀਓ ਮੈਂ ਲੈ ਕੇ ਆਇਆ।
ਇਹ ਵੀ 1000 ਦੀ।
ਬਲੈਕ ਵੀ ਸੀ।
ਬਲੈਕ ਨਹੀਂ ਸੀ, ਬਲੈਕ ਫਿਰ ਮੇਰੇ ਕੋਲ ਪਿਆ ਇਹ ਜਿਹਾ ਟਰੋਜ਼ਰ ਇੱਕ ਆ ਤਾਂ ਮੇਰੀ ਹੈ ਪੁਰਾਣੀ, ਅੱਜ ਮੁੜਵਾ ਕੇ ਲੈ ਕੇ ਆਈ ਉਹਨਾਂ ਤੋਂ।
ਇਹ ਉਹਨਾਂ ਕੋਲ ਕਿਵੇਂ ਰਹਿ ਗਈ? ਅੱਛਾ, ਆਇਸ਼ਾ ਤੋਂ ਅੱਛਾ ਹੈ।
ਨਾ ਵੀ
ਇਹ ਮੈਂ ਲੈ ਕੇ ਆਈ ਹਾਂ ਓਨਲੀ ਤੋਂ, ਜਿਹੜੀ ਮੇਰੇ ਅੱਜ ਗਾਈਜ਼ ਆ ਟੌਪ ਆਇਆ, ਟੌਪ ਤੇ ਪੈਂਟ, ਇਹ ਮੈਂ ਓਨਲੀ ਤੋਂ ਲੈ ਕੇ ਆਈ ਹਾਂ। ਉੱਥੇ 25 ਤਰੀਕ ਤੱਕ ਹਜੇ ਆਫਰ ਹੈਗੀ ਆ, ਮਤਲਬ ਫਲੈਟ ਆਫਰ ਲੱਗੀ ਹੋਈ ਆ ਪੈਂਟ ਤੇ, ਮਤਲਬ ਜਿਹੜੀ ਤਾਂ MRP 4000 ਤੋਂ ਵੱਧ ਹੋਊ ਉਹ 2000 ਦਾ ਪਊਗਾ, ਜਿਹੜੀ 4000 ਤੋਂ ਘੱਟ ਘੱਟ ਵਾਲੀ ਆ ਉਹ ਕੋਈ ਵੀ ਚੀਜ਼ ਚੱਕ ਲਓ 1000 ਰੁਪਏ ਦੀ, ਠੀਕ ਹੈ। ਆਊਟਲੈਟ ਹੰਡਿਆਏ ਲਿਆ ਸਕਦੇ ਹੋ ਤੁਸੀਂ। ਆਹ ਦੇਖੋ, ਮੈਂ ਲੈ ਕੇ ਆਈ ਸੀ, ਬਹੁਤ ਸੋਹਣਾ ਲੱਗਿਆ ਸੀ ਮੈਨੂੰ ਆਹ ਟੌਪ ਵੀ, ਠੀਕ ਹੈ, ਤੇ ਆਹ ਪੈਂਟ। ਵੈਸੇ ਤਾਂ ਮੇਰੇ ਜ਼ਿਆਦਾ ਸੋਹਣੇ ਸੂਟ ਲੱਗਦੇ ਆ, ਪਰ ਚਲੋ ਬੰਦੇ ਨੂੰ ਇਦਾਂ ਲੱਗਦਾ ਹੁੰਦਾ ਵੀ ਲੈ ਲਈਏ। ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਿੱਦਾਂ ਸਾਰੇ ਜਣੇ, ਠੀਕ ਠਾਕ ਹੋ? ਆਪਾਂ ਹੋ ਗਏ ਆ ਰੈਡੀ ਸਵੇਰੇ ਸਵੇਰੇ। ਰੈਡੀ ਤਾਂ ਕਾਹਦੇ ਹੋਏ ਆ, ਕੱਲੀ ਸਨਸਕ੍ਰੀਨ ਲਗਾਈ ਆ ਬਸ, ਠੀਕ ਹੈ। ਤੇ ਸਕਿਨ ਕੇਅਰ ਆ ਕੇ ਕਰਾਂਗੇ ਕਿਉਂਕਿ ਤਪੇ ਥੋੜਾ ਜਿਹਾ ਕੰਮ ਸੀਗਾ ਮੈਨੂੰ। ਇੱਕ ਤਾਂ ਡੈਂਡਰਫ ਵਾਲਾ ਟਰੀਟਮੈਂਟ ਕਰਵਾ ਰਹੀ ਸੀਗੀ ਮੈਂ, ਤਾਂ ਉਹਦੇ ਨਾਲ ਮੇਰਾ ਕਾਫੀ ਫਰਕ ਪੈ ਗਿਆ। ਮੈਂ ਕਿਹਾ ਚਲ ਹੁਣ ਵੀ ਕਰਵਾ ਲਿਆਉਂਦੀ ਹਾਂ ਜਾ ਕੇ, ਠੀਕ ਹੈ। ਤੁਹਾਨੂੰ ਪਤਾ ਕਿਰਨ ਬਿਊਟੀ ਸੈਲੂਨ ਤਾਂ ਅੱਜ ਆਪਾਂ ਘਰੋਂ ਜਾ ਰਹੇ ਹਾਂ ਪੁਰਾਣੀ ਸਕੂਟੀ ਤੇ। ਅੱਜ ਮੈਂ ਪੁਰਾਣੀ ਸਕੂਟੀ ਚੱਕੀ ਆ ਪਹਿਲੀ ਵਾਰ ਚਲਾਈ ਤੋਂ ਬਾਅਦ, ਐਵੇਂ ਵੀ ਪਤਾ ਲੱਗ ਜੂ ਕਿੰਨਾ ਕੁ ਇਹਦਾ ਕੰਮ ਰਹਿੰਦਾ ਵਿਚਾਰੀ ਦਾ, ਹਨਾ। ਤਾਂ ਬਾਅਦ ਚ ਫਿਰ ਇਹਦਾ ਵੀ ਕੰਮ ਕਰਵਾਵਾਂਗੇ ਆਪਾਂ। ਚਲੋ ਜੀ, ਆਪਾਂ ਜਾਂਦੇ ਹਾਂ, ਮਿਲਦੇ ਹਾਂ ਤੱਕ ਜਾ ਕੇ। ਲਓ ਵੀ ਗਾਇਜ਼, ਆਪਾਂ ਪਹੁੰਚ ਗਏ, ਠੀਕ ਹੈ, ਸੈਲੂਨ ਤੇ ਦੀਦੀ ਕੋਲੇ, ਤੇ ਹੁਣ ਆਪਾਂ ਆਪਣਾ ਪਹਿਲਾਂ ਹੇਅਰ ਦਾ ਕਰਵਾ ਲਈਏ। ਲਓ ਬਈ, ਕਿਰਨ ਭੈਣ ਪਹੁੰਚ ਗਏ ਆ। ਤੇ ਹਾਂ, ਅੱਜ ਅਸੀਂ ਗੱਲ ਕਰ ਰਹੇ ਸੀ, ਮੈਂ ਕਿਹਾ ਵੀ ਮੇਰਾ ਨਾ ਡੈਂਡਰਫ ਦਾ ਟਰੀਟਮੈਂਟ ਚੱਲ ਰਿਹਾ ਹੈਗਾ, ਮੈਂ ਕਿਹਾ ਮੈਂ ਉਹ ਕਰਾਉਣ ਜਾ ਰਹੀ ਹਾਂ, ਮੈਂ ਕਿਹਾ ਸੈਕਿੰਡ ਸਿਟਿੰਗ ਆ, ਫਿਰ ਸਾਰਿਆਂ ਨੂੰ ਮੈਂ ਕਿਹਾ ਵੀ ਰਿਜ਼ਲਟ ਦੱਸਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ। ਹਾਂਜੀ।
ਮੇਰੇ ਬਹੁਤ ਫਰਕ ਪੈ ਗਿਆ ਬਈ ਡੈਂਡਰਫ ਦਾ।
ਵੀਰਪਾਲ ਭੈਣ ਦਾ ਹੀ ਮੈਸੇਜ ਆਇਆ ਸੀਗਾ, ਕਹਿੰਦੇ ਬਹੁਤ ਫਰਕ ਪੈ ਗਿਆ।
ਹਾਂ, ਚਲੋ ਵਧੀਆ। ਜੇ ਕਿਸੇ ਨੇ ਵੀ ਕਰਵਾਉਣਾ ਬਈ, ਆਫਰ ਚੱਲ ਰਹੀ ਹੈ ਕਰਵਾ ਚੌਥ ਤੱਕ, ਕਰਵਾ ਲਓ ਜਿਹਨੇ ਕਰਵਾਉਣਾਗਾ, ਠੀਕ ਹੈ, ਡੈਂਡਰਫ ਵਾਲਾ ਟਰੀਟਮੈਂਟ।
ਹਾਂਜੀ ਹਾਂ। ਹਾਂਜੀ।
ਤੇ ਬਾਕੀ ਗਾਇਜ਼, ਤੇ ਸਾਨੂੰ ਨਾ ਦੋ ਕੁੜੀਆਂ ਦੀ ਲੋੜ ਆ ਸਲੂਨ ਤੇ, ਤੇ ਚਾਹੇ ਮੁੰਡੇ ਹੋਣ, ਮਹਿੰਦੀ ਆਰਟਿਸਟ ਦੀ ਜ਼ਰੂਰਤ ਆ ਸਾਨੂੰ, ਠੀਕ ਹੈ।
ਹਾਂਜੀ ਹਾਂ।
ਜੇ ਕਿਸੇ ਨੂੰ ਵਧੀਆ ਮਹਿੰਦੀ ਲਾਉਣੀ ਆਉਂਦੀ ਹੈ, ਚਾਹੇ ਕੁੜੀ ਹੈ, ਤਪੇ ਦੇ ਨੇੜੇ ਤੇੜੇ ਕੋਈ ਵੀ ਹੋਵੇ ਬਾਈ, ਤੁਸੀਂ ਕੰਟੈਕਟ ਕਰ ਸਕਦੇ ਹੋ ਕਿਰਨ ਬਿਊਟੀ ਸੈਲੂਨ ਨਾਲ। ਲਓ ਬਾਈ, ਬੁਟੀਕ ਤੇ ਆ ਕੇ ਆਪਾਂ ਸਕਿਨ ਕੇਅਰ ਕਰ ਲਈ ਆਪਦੀ, ਠੀਕ ਹੈ, ਤੇ ਸਨਸਕ੍ਰੀਨ ਵਗੈਰਾ ਆਪਦੀ ਲਾ ਲਈ, ਸਕਿਨ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬਈ ਆਪਾਂ ਨੂੰ ਇੰਪਲੋਇਆਂ ਦੀ ਜ਼ਰੂਰਤ ਆ, ਮੈਂ ਪਹਿਲਾਂ ਵੀ ਦੱਸਿਆ ਸੀਗਾ, ਮੈਂ ਹੁਣ ਵੀ ਦੁਬਾਰੇ ਦੱਸ ਰਹੀ ਹਾਂ। ਤੇ ਕਾਫੀ ਸਾਰੇ ਸੂਟ ਆਪਣੇ ਕੋਲ ਰੈਡੀ ਸੀਗੇ, ਉਹ ਵੀ ਮੈਂ ਦਿਖਾਉਣੇ ਸੀਗੇ, ਹਨਾ। ਮੈਂ ਕਿਹਾ ਵੀ ਤੁਹਾਨੂੰ ਦਿਖਾ ਦਾਂ ਸਾਰਿਆਂ ਨੂੰ। ਤੇ ਬਾਕੀ ਆਪਾਂ ਜਿਹੜਾ ਹੈਗਾ ਗਾ ਦੁਕਾਨ ਤੇ ਵੀ ਜਾ ਕੇ ਆਉਣਾ ਸੀਗਾ ਦੂਜੀ ਤੇ ਬੇਅੰਤ,
ਹਾਂਜੀ,
ਹਨਾ।
ਮਾਰਿਆ ਇੱਕ ਗੇੜਾ।
ਤੇ ਇੱਕ ਕਰਵਾ ਚੌਥ ਆ ਰਹੀ ਹੈ, ਕਰਵਾ ਚੌਥ ਲਈ ਸਪੈਸ਼ਲ ਜੇ ਕਿਸੇ ਨੇ ਵੀ ਆਰਡਰ ਕਰਨਾ ਬਈ ਕਰ ਸਕਦੇ ਹੋ, ਵਧੀਆ ਡਿਸਕਾਊਂਟ ਮਿਲੂ ਤੁਹਾਨੂੰ। ਜੇ ਕਿਸੇ ਨੇ ਆਰਡਰ ਕਰਨਾ ਤਾਂ ਤੁਸੀਂ ਆਪਣੇ ਕੋਲ ਕਰ ਸਕਦੇ ਹੋ ਕਰਵਾ ਚੌਥ ਦੇ ਲਈ, ਠੀਕ ਹੈ। ਤੇ ਸੂਟਸ ਨਵੇਂ ਆਊਟਫਿਟਸ ਰੈਡੀ ਹੋ ਗਏ ਨੇ, ਉਹੀ ਆਪਾਂ ਅੱਜ ਦੇਖਣੇ ਆ ਕਿਹੜੇ ਕਿਹੜੇ, ਠੀਕ ਹੈ। ਤੇ ਨਾਲੇ ਨਿਊ ਸੂਟ ਤੁਹਾਨੂੰ ਦਿਖਾ ਦਾਂਗੇ, ਜਿਹੜੇ ਸੇਲ ਵਾਸਤੇ ਆਪਣੇ ਕੋਲ ਤਿਆਰ ਹੋਏ ਨੇ, ਉਹ ਵੀ ਦਿਖਾ ਦਾਂਗੇ ਤੁਹਾਨੂੰ। ਤੁਹਾਨੂੰ ਜਿੰਨੇ ਸੂਟ ਦਿਖਾਉਣੇ ਆਪਾਂ ਇੱਥੇ ਦਿਖਾਉਣੇ। ਇੱਕ ਤਾਂ ਪਹਿਲਾਂ ਮੈਂ ਤਿੱਲੇ ਵਾਲੀ ਚੁੰਨੀ ਚੱਕਾਂ, ਜੁੱਤੀ ਚੱਕਾਂ ਆਪਦੀ, ਹਨਾ? ਸਹੀ ਹੈ ਨਾ? ਤੇ ਆ ਸਾਡਾ ਗੋਲੂ ਮੋਲੂ ਵੀ ਵਿੱਚ ਆਇਆ ਹੋਇਆ ਹੈਗਾ। ਇੱਧਰ ਆਪਾਂ ਆਹ ਕਿਹਦਾ ਗਾ ਸੂਟ? ਨਵਦੀਪ ਨਵੀ। ਆਪਾਂ ਸੂਟ ਕਿਹੜੇ ਕਿਹੜੇ ਦਿਖਾਉਣੇ ਆ, ਫਿਰ ਉਹ ਦਿਖਾ ਦਿੰਨੇ ਆ ਬੇਅੰਤ,
ਹਾਂਜੀ ਦੀ।
ਹਨਾ?
ਦਿਖਾ ਦਿੰਦੇ ਆਪਣੇ ਤੋਂ ਹੀ।
ਆਹ ਰਾਇਲ ਬਲੂ ਤਾਂ ਆਪਾਂ ਦਿਖਾਤਾ ਸੀ ਨਾ।
ਹਾਂਜੀ।
ਕਾਟਨ ਦਾ ਵੀ ਕੁੜੀਆਂ ਡਿਮਾਂਡ ਕਰਦੀਆਂ, ਉਹ ਵੀ ਦਿਖਾ ਦਈਏ। ਜਿੰਨੇ ਦਿਖਾਉਣੇ ਆ ਉਹ ਦਿਖਾ ਦਿੰਨੇ ਆ ਆਪਾਂ।
ਕਾਟਨ ਵੀ ਦਿਖਾ ਦਾਂਗੇ। ਹਾਂਜੀ।
ਫਿਰ ਇਸ ਤੋਂ ਬਾਅਦ ਅੱਜ ਮੈਂ ਕਰਨੀ ਆ ਜਾਗੋ ਲੁੱਕ ਕ੍ਰੀਏਟ, ਆਪਦੀ ਖੁਦ ਹੀ ਮੇਕਅਪ ਕਰਨਾ ਮੈਂ ਅੱਜ, ਜਾਗੋ ਲੁੱਕ ਕ੍ਰੀਏਟ ਕਰਨੀ ਆ, ਠੀਕ ਹੈ। ਤੇ ਤੁਸੀਂ ਵੀ ਜੁੜੇ ਰਹੋ, ਕਿੱਦਾਂ ਕਰੂੰਗੀ ਦੇਖ ਲਿਓ ਸਾਰੇ ਜਾਣੇ। ਤੇ ਬਾਕੀ ਆਹ ਵਾਲਾ ਵੀ ਦਿਖਾਤਾ ਸੀਗਾ, ਠੀਕ ਹੈ। ਜਿਹੜੇ ਜਿਹੜੇ ਨਵੇਂ ਆ, ਇੱਕ ਇਹਨਾਂ ਨੇ ਹਜੇ ਪੇਮੈਂਟ ਕੀਤੀ ਨਹੀਂ ਹੈ ਨਾ।
ਨਹੀਂ ਜੀ।
ਇੱਕ ਨਵੀਂ ਚੀਜ਼ ਆਹ ਤਿਆਰ ਕੀਤੀ ਆ ਆਪਾਂ, ਇਹ ਵੀ ਤੁਹਾਨੂੰ ਦਿਖਾਉਣੇ, ਡੰਮੀ ਤੇ ਪਾ ਕੇ ਦਿਖਾਊਂਗਾ ਮੈਂ, ਠੀਕ ਹੈ।
ਹਾਂਜੀ।
ਚਲੋ ਦਿਖਾਉਣੇ ਭਾਈ। ਗਾਈਜ਼, ਆਹ ਤਿਆਰ ਹੋਇਆਗਾ ਪੀਸ, ਆਹ ਆਪਾਂ ਡਾਈ ਕਰਵਾਇਆ ਸੀਗਾ ਲੈ ਕੇ, ਠੀਕ ਹੈ। ਆਹ ਸ਼ਰਟ ਡਾਈ ਕਰਵਾਈ ਸੀਗੀ ਲੈ ਕੇ, ਡਾਈ ਕਰਵਾ ਕੇ ਵਰਕ ਕੀਤਾ ਕਰਾਈ ਸੀਗਾ ਇਹ ਤੇ। ਤੇ ਆਹ ਵਿੱਚ ਇਹਦੇ ਆਹ ਕਲਰ ਲਗਾਇਆਗਾ, ਸੇਮ ਇਹੀ ਕਲਰ ਦੀ ਸਲਵਾਰ ਆ। ਚੁੰਨੀ ਕਿਵੇਂ ਤਿਆਰ ਕੀਤੀ ਆ ਉਹ ਮੈਂ ਤੁਹਾਨੂੰ ਦਿਖਾਉਣੀ ਆ। ਕਿਹੜਾ ਮਰਜ਼ੀ ਕਲਰ ਕਰ ਲਿਓ, ਜਿਵੇਂ ਕਰਵਾ ਚੌਥ ਲਈ ਇਹ ਸਪੈਸ਼ਲ ਆਊਟਫਿਟ ਆ ਜੂਗੀ, ਕਿਹੜੇ ਮਰਜ਼ੀ ਕਲਰ ਤੇ ਬਣਵਾ ਲਿਓ ਤੁਸੀਂ। ਹਾਂਜੀ ਬਈ, ਆਹ ਵਾਲਾ ਆਪਾਂ ਡਾਈ ਕਰਵਾਇਆ ਸੀ, ਸ਼ਿਮਰ ਦੇ ਵਿੱਚ ਇਹ ਕੱਪੜਾ ਆਉਂਦਾ, ਠੀਕ ਆ। ਕੱਪੜਾ ਲੈ ਕੇ ਅਸੀਂ ਡਾਈ ਕਰਵਾਇਆ। ਜੇ ਤੁਸੀਂ ਆਪਦਾ ਦੇ ਕੇ ਜਾਣਾ, ਤੁਸੀਂ ਸਾਨੂੰ ਆਪਦਾ ਵੀ ਦੇ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਇਹਦੇ ਉੱਪਰ ਲਗਾਇਆ ਆਪਾਂ ਆਹ ਸਲਵਾਰ ਬਣਾਈ ਹੈ ਜੀ, ਠੀਕ ਹੈ। ਸੇਮ ਆ ਸਲਵਾਰ ਬਣਾਈ ਹੈਗੀ, ਇਹਦੇ ਵਿੱਚ ਪੌਂਚਾ ਨਹੀਂ ਪੈਂਦਾ ਕਿਉਂਕਿ ਇਹ ਪਲਾਜ਼ੋ ਟਾਈਪ ਸਲਵਾਰ ਬਣੀ ਹੋਈ ਆ। ਆਹ ਸਲਵਾਰ ਦਾ ਸੇਮ ਕੱਪੜਾ ਆਪਾਂ ਇਹਦੇ ਵਿੱਚ ਲਗਾਇਆ ਹੋਇਆ ਸ਼ਰਟ ਦੇ ਵਿੱਚ, ਤੇ ਚੁੰਨੀ ਇਹਦੇ ਨਾਲ ਚਨੂਨ ਦੀ ਆ, ਤੇ ਸਲਵਾਰ ਨਾਲ ਦੇ ਕੱਪੜੇ ਨਾਲ ਫੋਰ ਸਾਈਡਡ ਆਪਾਂ ਫਿਨਿਸ਼ਿੰਗ ਦਿੱਤੀ ਆ, ਉਹ ਤੁਸੀਂ ਦੇਖ ਸਕਦੇ ਹੋ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਬਣਾ ਸਕਦੇ ਹੋ, ਜਿਹੜਾ ਵੀ ਤੁਹਾਡਾ ਮਰਜ਼ੀ ਹੈ, ਠੀਕ ਹੈ। ਚਾਹੇ ਇਹਨੂੰ ਰੈੱਡ ਤੇ ਕਰੀਮ ਨਾਲ ਕੰਟਰਾਸਟ ਕਰ ਲਓ। ਬਹੁਤ ਹੀ ਬਜਟ friendly ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋ ਜਾਂਦਾ। ਚਾਹੇ ਜਾਗੋ ਤੇ ਪਾ ਲਓ, ਕਿਸੇ ਮਰਜ਼ੀ ਫੰਕਸ਼ਨ ਤੇ ਪਾ ਲਓ, ਕਰਵਾ ਚੌਥ ਆ ਰਿਹਾ ਚਾਹੇ ਉਹਦੇ ਵਾਸਤੇ ਸਪੈਸ਼ਲ ਰੈਡੀ ਕਰਵਾ ਲਓ, ਠੀਕ ਹੈ। ਤੁਸੀਂ ਇੱਕ ਚੀਜ਼ ਇਹਦੇ ਵਿੱਚ ਹੋਰ ਵੀ ਐਡ ਆਨ ਕਰ ਸਕਦੇ ਹੋ ਵੀ ਤੁਸੀਂ ਇਹਦੇ ਵਿੱਚ ਜਿੱਦਾਂ ਹੈਂਡ ਵਰਕ ਕੀਤਾ ਹੋਇਆ, ਇੱਥੇ ਵੀ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ ਸਲਵਾਰ ਦੇ ਪੌਂਚਿਆਂ ਤੇ, ਉਹਦੇ ਨਾਲ ਵੀ ਜਿਹੜਾ ਪੀਸ ਹੈ ਇਹ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ। ਬਾਕੀ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਸੂਟ, ਬਿਲਕੁਲ ਯੂਨੀਕ ਜਿਹਾ ਤੇ ਡਿਫਰੈਂਟ ਜਿਹਾ। ਕਲਾਇੰਟ ਆਪਣਾ ਫੈਬਰਿਕ ਦੇ ਕੇ ਗਿਆ ਸੀਗਾ, ਬਟ ਦੁਪੱਟਾ ਇਹਦੇ ਨਾਲ ਆਪਾਂ ਲਗਾਇਆ ਹੈਗਾ। ਇਹ ਮੈਂ ਤੁਹਾਨੂੰ ਦਿਖਾ ਦਿੰਦੀ ਆ ਸੂਟ ਕਿੱਦਾਂ ਦਾ ਗਾ।
ਮੇਰੇ ਬਹੁਤ ਹੀ ਪਿਆਰੇ ਜਿਹੇ ਕਲਾਇੰਟ ਦਾ ਸੂਟ ਹੈਗਾ, ਸਟੱਫ ਉਹ ਆਪਾਂ ਨੂੰ ਦੇ ਕੇ ਗਏ ਸੀਗੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਬਈ, ਦੇਖੋ ਪ੍ਰੋਪਰ ਇਹ ਸਾਰਾ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਹੋਇਆ ਹੋਇਆਗਾ, ਠੀਕ ਹੈ। ਫਰੰਟ ਤੇ ਸਾਰਾ ਹੈਂਡ ਵਰਕ ਆ ਬਾਈ, ਇਹਦੇ ਘੇਰੇ ਤੇ ਹੈਂਡ ਵਰਕ ਆ, ਠੀਕ ਹੈ। ਤੇ ਆਹ ਵਾਲਾ ਹੈਂਡ ਵਰਕ ਇਹਦਾ ਆ ਜਾਂਦਾ ਜੀ ਬਾਹਾਂ ਤੇ, ਬਾਹਾਂ ਤੇ ਵੀ ਸੇਮ ਹੈਂਡ ਵਰਕ ਆ ਜਾਂਦਾ ਤੇ ਪੌਂਚੇ ਤੇ ਵੀ ਸੇਮ ਹੈਂਡ ਵਰਕ ਆ ਜਾਂਦਾ। ਤੇ ਇਹਦੇ ਨਾਲ ਚੁੰਨੀ ਜਿਹੜੀ ਹੋਈ ਆ ਉਹ ਸੌਫਟ ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ ਦੀ ਆਪਾਂ ਡਬਲ ਲੇਸ ਕਰਕੇ ਕਿਰਨ ਗੋਟਾ ਲਾ ਕੇ ਚੁੰਨੀ ਤਿਆਰ ਕੀਤੀ ਆ। ਸਾਰੀ ਚੁੰਨੀ ਦੇ ਵਿੱਚ ਹੈਂਡ ਵਰਕ ਦਾ ਵਰਕ ਕੀਤਾ ਹੋਇਆ। ਤੁਸੀਂ ਮੇਰੇ ਕੋਲੋਂ ਕੱਲਾ ਵਰਕ ਕਰਵਾਉਣਾ, ਕੱਲਾ ਵਰਕ ਕਰਵਾ ਸਕਦੇ ਹੋ, ਆਪਣਾ ਸਟੱਫ ਲੈ ਕੇ ਆਉਣਾ ਉਹ ਦੇ ਸਕਦੇ ਹੋ, ਮੇਰੇ ਤੋਂ ਸਟੱਫ ਲੈ ਕੇ ਉਹ ਤੇ ਵਰਕ ਕਰਵਾਉਣਾ ਉਵੇਂ ਕਰਵਾ ਸਕਦੇ ਹੋ। ਤੇ ਇਹ ਵੀ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਆਹ ਵਾਲੇ ਸੂਟ ਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ, ਕੋਈ ਵੀ ਕਲਰ, ਠੀਕ ਹੈ। ਕਰਵਾ ਚੌਥ ਲਈ ਸਪੈਸ਼ਲ ਲੁੱਕ ਤਿਆਰ ਹੁੰਦੀ ਹੈ ਤੁਹਾਡੀ। ਆਹ ਵਾਲਾ ਡਿਜ਼ਾਈਨ ਵੀ ਤੁਸੀਂ ਕਰਵਾ ਸਕਦੇ ਹੋ ਕਿਸੇ ਮਰਜ਼ੀ ਕਲਰ ਤੇ, ਮੈਰੂਨ ਕਲਰ, ਗਾਜਰੀ colour, pink, magenta, light pink, baby pink, ਫਰੋਜੀ, ਠੀਕ ਹੈ, ਬੋਟਲ ਗ੍ਰੀਨ, ਕਹੇ ਜਾਂ ਮਰਜ਼ੀ। ਇਹ ਵੀ ਹੈਂਡ ਵਰਕ ਦਾ ਬਹੁਤ ਸੋਹਣਾ ਪੀਸ ਆਪਣੇ ਕੋਲ ਬਣ ਕੇ ਤਿਆਰ ਹੋਇਆ ਵਾ। ਉਸ ਤੋਂ ਬਾਅਦ ਇੱਕ ਆਪਣੇ ਕੋਲ ਹੋਰ ਬਹੁਤ ਸੋਹਣਾ ਪੀਸ ਆ ਜਿਹੜਾ ਹੈਂਡ ਵਰਕ ਵਾਲਾ, ਉਹ ਤਿਆਰ ਹੋਇਆਗਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਗਲੇ ਤੇ ਵੀ ਹੈਂਡ ਵਰਕ ਆ, ਦਬਕੇ ਦਾ ਕੰਮ ਹੋਇਆ ਹੋਇਆਗਾ, ਠੀਕ ਹੈ। ਚਾਕਾਂ ਤੇ ਘੇਰੇ ਤੇ ਵੀ ਹੈਂਡ ਵਰਕ ਆ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਬਾਹਾਂ ਤੇ ਵੀ ਹੈਂਡ ਵਰਕ ਆ ਤੇ ਬਾਹਾਂ ਤੇ ਲੇਸ ਨਾਲ ਆਪਾਂ ਫਿਨਿਸ਼ਿੰਗ ਵੀ ਦਿੱਤੀ ਆ, ਠੀਕ ਹੈ। ਸਲਵਾਰ ਦੇ ਉੱਪਰ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਸੂਟ ਕੰਨੀ ਦੇਖ ਸਕਦੇ ਹੋ, ਲਓ ਜੀ, ਠੀਕ ਹੈ। ਨੈਕ ਤੇ ਆ ਹੈਂਡ ਵਰਕ ਪ੍ਰੋਪਰ, ਬਹੁਤ ਸੋਹਣਾ ਦਬਕੇ ਦਾ ਕੰਮ ਆ, ਠੀਕ ਹੈ। ਸਾਰੇ ਸੂਟ ਵਿੱਚ ਹੈ ਤੇ ਚਾਕਾਂ ਤੇ ਹੈ, ਠੀਕ ਆ। ਆਹ ਵਾਲਾ ਚਾਕਾਂ ਤੇ ਆ ਗਿਆ, ਆਹ ਵਾਲਾ ਆ ਗਿਆ ਘੇਰੇ ਤੇ, ਤੇ ਆਹ ਆ ਗਿਆ ਇਹਦੇ ਨਾਲ ਦੁਪੱਟਾ ਜੀ, ਠੀਕ ਹੈ। ਸੌਫਟ ਔਰਗੈਂਜ਼ਾ ਦਾ ਦੁਪੱਟਾ ਹੈਗਾ ਇਹਦੇ ਨਾਲ ਤੇ ਦੁਪੱਟੇ ਤੇ ਫੋਰ ਸਾਈਡਡ ਸਾਰੀ ਆਪਾਂ ਲੇਸ ਨਾਲ ਤੇ ਫਿਨਿਸ਼ਿੰਗ ਕੀਤੀ ਹੋਈ ਹੈ। ਫਿਰ ਉਸ ਤੋਂ ਬਾਅਦ ਇੱਕ ਮਜੈਂਟਾ ਕਲਰ ਦਾ ਪੀਸ ਰੈਡੀ ਹੋਇਆਗਾ ਜੀ। ਇਹ ਹੈਗਾ ਮਸ਼ੀਨ ਵਰਕ ਦੇ ਵਿੱਚ। ਤੁਸੀਂ ਆਪਦੀ ਕਰਵਾ ਚੌਥ ਕਲੈਕਸ਼ਨ ਦੇ ਵਿੱਚ ਇਹਨੂੰ ਵੀ ਐਡ ਆਨ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਮਸ਼ੀਨ ਵਰਕ ਆ ਸਾਰੇ, ਠੀਕ ਹੈ, ਸਾਰੇ ਸੂਟ ਦੇ ਵਿੱਚ। ਤੇ ਘੇਰੇ ਤੇ ਆਪਾਂ ਲੇਸ ਲਗਾਈ ਹੈਗੀ ਅੱਗੇ ਪਿੱਛੇ ਰਾਇਲ ਬਲੂ ਕਲਰ ਦੀ, ਤੇ ਬਾਹਾਂ ਤੇ ਵੀ ਪ੍ਰੋਪਰ ਬਹੁਤ ਸੋਹਣਾ ਹੈਂਡ ਵਰਕ ਕੀਤਾ, ਨਾਲ ਬੇਲ ਵੀ ਪਾਈ ਹੋਈ ਆ, ਠੀਕ ਹੈ, ਤੇ ਰਾਇਲ ਬਲੂ ਕਲਰ ਦੀ ਲੇਸ ਲਗਾਈ ਹੋਈ ਆ। ਸੇਮ ਵਰਕ ਤੁਸੀਂ ਦੇਖ ਸਕਦੇ ਹੋ ਵੀ ਇਹਦੀ ਸਲਵਾਰ ਦੇ ਉੱਪਰ ਵੀ ਆਪਾਂ ਵਰਕ ਕੀਤਾ, ਮਸ਼ੀਨ ਵਰਕ। ਇਹਨੂੰ ਕਿਸੇ ਮਰਜ਼ੀ ਕਲਰ ਤੇ ਰੈਡੀ ਕਰਵਾ ਲਓ, ਕਿਸੇ ਮਰਜ਼ੀ, ਜੋ ਵੀ ਤੁਹਾਡੀ ਚੁਆਇਸ ਆ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੁੰਦਾਗਾ। ਸੌਫਟ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਗਾ ਇਹਦੇ ਨਾਲ, ਠੀਕ ਹੈ, ਤੇ ਦੁਪੱਟੇ ਤੇ ਰਾਇਲ ਬਲੂ ਲੈਸ ਲੱਗੀ ਹੋਈ ਆ। ਅਨਸਟਿਚ ਲੈਣਾ, ਅਨਸਟਿਚ ਲੈ ਲਓ, ਆਪਣੇ ਕੋਲੇ ਹਰ ਇੱਕ ਕਲਰ ਤੇ ਤੁਹਾਨੂੰ ਮਿਲ ਜੂਗਾ, ਕਿਹੜੇ ਮਰਜ਼ੀ ਕਲਰ ਤੇ ਲੈ ਲਓ, ਜਿਹੜਾ ਕਲਰ ਤੁਹਾਨੂੰ ਚਾਹੀਦਾ ਉਹ ਸੂਟ ਬਣ ਕੇ ਤੁਹਾਡੇ ਘਰੇ ਪਹੁੰਚ ਜੂਗਾ ਸੂਟ, ਠੀਕ ਹੈ। ਤੁਸੀਂ ਸਾਡੇ ਤੋਂ ਡਿਲੀਵਰ ਕਰਵਾ ਸਕਦੇ ਹੋਗੇ।
ਜਿਹੜਾ ਫੈਬਰਿਕ ਆ ਉਹ ਫਿਓਨਾ ਦਾ ਗਾ, ਠੀਕ ਹੈ। ਉੱਪਰ ਮਸ਼ੀਨ ਵਰਕ ਆ, ਦੁਪੱਟਾ ਵਿਸਕੋਸ ਔਰਗੈਂਜਾ। ਕਿਸੇ ਮਰਜ਼ੀ ਦੁਕਾਨ ਤੇ ਲੈ ਦਿਓ, ਲੈ ਕੇ ਵਗ ਜਿਓ, ਕਹਿ ਸਕਦੇ ਹੋ ਵੀ ਇਹ ਫਿਓਨਾ ਦਾ ਸਟੱਫ ਆ, ਤਾਂ ਤੁਹਾਨੂੰ ਉਹ ਇਹੀ ਕਹਿਣਗੇ ਵੀ ਹਾਂਜੀ ਫਿਓਨਾ ਦਾ। ਦੁਪੱਟਾ ਵਿਸਕੋਸ ਔਰਗੈਂਜ਼ਾ ਦਾ ਤਾਂ ਤੁਹਾਨੂੰ ਉਹ ਇਹੀ ਕਹਿਣਗੇ ਵੀ ਹਾਂਜੀ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ। ਉਸ ਤੋਂ ਬਾਅਦ ਫਿਰ ਫਿਓਨਾ ਤੇ ਆਪਣਾ ਇੱਕ ਸੂਟ ਰੈਡੀ ਹੋਇਆਗਾ, ਠੀਕ ਹੈ। ਹੈਂਡ ਵਰਕ ਆ, ਨਾਰਮਲ ਜਿਹਾ ਹੈਂਡ ਵਰਕ ਕੀਤਾਗਾ, ਤੁਸੀਂ ਦੇਖ ਸਕਦੇ ਹੋ ਘੇਰੇ ਤੇ, ਤੇ ਡਬਲ ਲੇਸ ਨਾਲ ਇਹ ਤੇ ਡਿਜ਼ਾਈਨਿੰਗ ਕੀਤੀ ਹੋਈ ਆ। ਕਿਸੇ ਮਰਜ਼ੀ ਕਲਰ ਤੇ ਕਰਵਾਓ। ਜਿਹੜੀ ਨੈਕ ਦੀ ਡਿਜ਼ਾਈਨਿੰਗ ਕੀਤੀ ਹੈ ਕਲਾਇੰਟ ਨੇ ਆਪਣੇ ਅਕੋਰਡਿੰਗ ਕਰਵਾਈ ਆ, ਠੀਕ ਹੈ। ਬਾਹਾਂ ਤੇ ਵੀ ਆਪਾਂ ਡਬਲ ਲੇਸ ਲਗਾਈ ਹੈ ਤੇ ਹਲਕਾ ਜਿਹਾ ਵਰਕ, ਹੈਂਡ ਵਰਕ ਆ ਬਾਹਾਂ ਤੇ ਕੀਤਾ ਹੋਇਆਗਾ, ਠੀਕ ਹੈ। ਫਿਓਨਾ ਤੇ ਇਹ ਬਣਿਆ ਹੋਇਆਗਾ, ਕਿਸੇ ਮਰਜ਼ੀ ਕਲਰ ਤੇ ਤੁਸੀਂ ਇਹਨੂੰ ਵੀ ਬਣਾ ਸਕਦੇ ਹੋ। ਤੇ ਪੌਂਚੇ ਤੇ ਵੀ ਆਪਾਂ ਡਬਲ ਲੇਸ ਲਗਾਈ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਆ। ਆਹ ਦੁਪੱਟਾ ਜਿਹੜਾ ਹੈਗਾਗਾ ਸੌਫਟ ਔਰਗੈਂਜ਼ਾ ਦਾ, ਇਹਦੇ ਨਾਲ ਦੁਪੱਟਾ ਗਾ। ਕਲਾਇੰਟ ਆਪਦਾ ਦੁਪੱਟਾ ਆਪ ਦੇ ਕੇ ਗਏ ਸੀਗੇ ਤੇ ਇਹ ਤੇ ਆਪਾਂ ਮਹਿਰੂਨ ਕਲਰ ਦੀ ਲੇਸ ਲਗਾ ਕੇ ਦੁਪੱਟਾ ਤਿਆਰ ਕੀਤਾ ਵਾ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਐਨੀ ਕਲਰ ਜੋ ਵੀ ਤੁਹਾਡੀ ਚੁਆਇਸ ਆ, ਉਹ ਤੇ ਆਪਾਂ ਤੁਹਾਡਾ ਇਹ ਸੂਟ ਆ ਜਿਹੜਾ ਉਹ ਤਿਆਰ ਕਰਕੇ ਦੇਵਾਂਗੇ, ਠੀਕ ਹੈ। ਇਹ ਕਰਵਾ ਚੌਥ ਵਾਸਤੇ ਥੋੜੇ ਜਿਹੇ ਡਿਜ਼ਾਈਨ ਸੀਗੇ ਜਿਹੜੇ ਹੈਂਡ ਵਰਕ ਤੇ ਸੀਗੇ ਤੇ ਮਸ਼ੀਨ ਵਰਕ ਤੇ ਵੀ ਸੀਗਾ, ਠੀਕ ਹੈ। ਇਹ ਤੁਸੀਂ ਆਪਦੇ ਬਣਵਾ ਸਕਦੇ ਹੋ ਸੂਟ ਜਿਨ੍ਹਾਂ ਨੇ ਵੀ ਬਣਵਾਉਣੇ ਆ। ਜਿਵੇਂ ਇੱਕ ਬਹੁਤ ਹੀ ਸੋਹਣਾ ਮਸਟਰਡ ਕਲਰ ਦਾ ਸੂਟ ਵੀ ਆਪਾਂ ਤਿਆਰ ਕੀਤਾ ਗਾ, ਠੀਕ ਹੈ। ਇਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਦੇਖੋ ਜੀ, ਇਹ ਵਾਲਾ ਸੂਟ ਦੇਖੋ ਤੁਸੀਂ, ਗਲੇ ਤੇ ਮਸ਼ੀਨ ਵਰਕ ਆ ਸਾਰਾ, ਠੀਕ ਹੈ। ਤੇ ਚਾਕਾਂ ਤੇ ਅੱਗੇ ਪਿੱਛੇ ਪਾਈਪਿੰਗ ਕੱਢੀ ਹੋਈ ਆ ਤੇ ਵਰਕ ਤੁਸੀਂ ਦੇਖ ਸਕਦੇ ਹੋ ਬਾਹਾਂ ਤੇ, ਠੀਕ ਹੈ। ਸਲਵਾਰ ਦੇ ਉੱਪਰ ਆਪਾਂ ਆਹ ਡਿਜ਼ਾਈਨਿੰਗ ਕੀਤਾ ਹੋਇਆ ਵੀਵਿੰਗ ਵਾਲਾ। ਤੁਸੀਂ ਇਹਨੂੰ ਕਿਸੇ ਮਰਜ਼ੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਬਜਟ ਫਰੈਂਡਲੀ ਇਹ ਸੂਟ ਆ, ਜਿਹਨੇ ਵੀ ਕਰਵਾਉਣਾ ਕਰਵਾ ਸਕਦੇ ਹੋ, ਠੀਕ ਹੈ। ਮਸ਼ੀਨ ਵਰਕ ਆ, ਚਾਹੇ ਤੁਸੀਂ ਨਾਰਮਲ ਵੀਅਰ ਕਰੋ, ਚਾਹੇ ਕਿਸੇ ਫੰਕਸ਼ਨ ਦੇ ਵਿੱਚ ਵੀਅਰ ਕਰੋ, ਉਹ ਤੁਹਾਡੀ ਚੁਆਇਸ ਆ, ਠੀਕ ਆ। ਆਹ ਵਾਲਾ ਦੁਪੱਟਾ ਇਹਦੇ ਨਾਲ ਔਰਗੈਂਜ਼ਾ ਦਾ, ਇਹਦੇ ਉੱਪਰ ਬਹੁਤ ਸੋਹਣੀ ਆਪਾਂ ਲੇਸ ਲਗਾਈ ਆ। ਇਹ ਵਾਲੇ ਸੂਟ ਸੀਗੇ ਜੀ ਜਿਹੜੇ ਕਰਵਾ ਚੌਥ ਦੀ ਕਲੈਕਸ਼ਨ ਵਾਸਤੇ ਮੈਂ ਤੁਹਾਨੂੰ ਆਈਡੀਆ ਦਿੱਤੇ ਆ ਵੀ ਤੁਸੀਂ ਇਦਾਂ ਦਾ ਸੂਟ ਜੇ ਤਿਆਰ ਕਰਵਾਉਣਾ ਕਰਵਾ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਆਈਡੀਆ ਗਾ ਤਾਂ ਤੁਸੀਂ ਆਪਦਾ ਆਈਡੀਆ ਵੀ ਦੇ ਸਕਦੇ ਹੋ, ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਬਟ ਆਪਣੇ ਕੋਲ ਜਿਹੜਾ ਪ੍ਰਾਈਸ ਆ ਸਾਰਿਆਂ ਲਈ ਉਹ ਜਾਇਜ਼ ਹੀ ਰੱਖਿਆ ਜਾਊਗਾ, ਬਿਲਕੁਲ ਜਾਇਜ਼ ਜੇ ਪ੍ਰਾਈਸ ਤੇ ਤੁਹਾਨੂੰ ਸੂਟ ਦਿਖਾਏ ਜਾਣਗੇ। ਬਾਕੀ ਜਿਹੜੇ ਦੂਸਰੇ ਸੂਟ ਵੀ ਆਪਣੇ ਕੋਲ ਰੈਡੀ ਹੋਏ ਆ ਬਲੈਕ ਕਲਰ ਨਾਲ ਦੇ, ਜਿਹੜਾ ਹੈਂਡ ਵਰਕ ਬਣਾਇਆ ਸੀ, ਉਹ ਵੀ ਦਿਖਾਉਣੇ।
ਕੱਟ ਨਹੀਂ।
ਹੁਣ ਤੁਸੀਂ ਮੇਰੇ ਪਾਇਆ ਦੇਖਿਆ ਹੋਣਾ, ਇੱਕ ਭੈਣ ਨੇ ਨਾ ਉਹ ਮੋਰ ਪੰਖੀ ਕਲਰ ਤੇ ਰੈਡੀ ਕਰਵਾਇਆ। ਦੇਖੋ, ਆ ਉਹਨਾਂ ਨੇ ਮੋਰ ਪੰਖੀਆ ਕਲਰ ਤੇ ਰੈਡੀ ਕਰਵਾਇਆਗਾ। ਤੁਸੀਂ ਵੀ ਕਿਸੇ ਮਰਜ਼ੀ ਫੈਬਰਿਕ ਤੇ ਕਿਸੇ ਮਰਜ਼ੀ ਕਲਰ ਤੇ ਰੈਡੀ ਕਰਵਾ ਸਕਦੇ ਹੋ, your choice, ਠੀਕ ਹੈ। ਤੁਹਾਡੀ ਚੁਆਇਸ ਆ ਕਿੱਦਾਂ ਰੈਡੀ ਕਰਵਾਉਣਾ, ਕਿਵੇਂ ਬਣਾਉਣਾ। ਆਹ ਵਾਲਾ ਸੂਟ ਆ ਬਈ, ਠੀਕ ਹੈ, ਇਹ ਮਜੈਂਟਾ ਕਲਰ ਤੇ ਬਣਾਇਆ ਹੈਗਾ, ਸਾਰਾ ਹੈਂਡ ਵਰਕ ਆ। ਜਿਹੜਾ ਇੱਧਰ ਬਾਹਾਂ ਤੇ ਵਰਕ ਆ, ਸੇਮ ਇਹ ਪੌਂਚੇ ਤੇ ਆ ਜਾਊਗਾ। ਇਹ ਵਾਲਾ ਵੀ ਤੁਸੀਂ ਕਿਸੇ ਮਰਜ਼ੀ ਕਲਰ ਤੇ ਕਰਵਾ ਲਓ, ਜਿਹੜੇ ਮਰਜ਼ੀ ਕਲਰ ਤੇ, ਠੀਕ ਹੈ, ਜਿਹਤੇ ਤੁਹਾਡਾ ਜੀ ਕਰਦਾ ਉਹ ਤੇ ਕਰਵਾ ਸਕਦੇ ਹੋ ਤੁਸੀਂ। ਇਹ ਸਾਰੀ ਕਲੈਕਸ਼ਨ ਮੇਰੇ ਕੋਲ ਰੈਡੀ ਪਈ ਸੀ ਤਾਂ ਮੈਂ ਤੁਹਾਨੂੰ ਦਿਖਾਤੀ, ਠੀਕ ਹੈ। ਜੇ ਕਿਸੇ ਨੇ ਲੈਣਾ ਤਾਂ ਲੈ ਸਕਦੇ ਹੋ ਬਈ, ਤੁਹਾਡੀ ਚੁਆਇਸ ਅਕੋਰਡਿੰਗ। ਬਟ ਜਿਹੜੇ ਇਦਾਂ ਦੇ ਸੂਟ ਹੁੰਦੇ ਆ, ਜਿੱਦਾਂ ਮੈਂ ਆਪਦੇ ਕਸਟਮਾਈਜ਼ ਕਰਕੇ ਪਾਉਣੀ ਆ, ਉਹ ਨਾਪ ਤੇ ਹੀ ਬਣਾਏ ਜਾਂਦੇ ਆ। ਆਪਣੇ ਕੋਲ ਇਦਾਂ ਬਣੇ ਬਣਾਏ ਨਹੀਂ ਮਿਲਦੇ ਹੁੰਦੇ, ਉਹ ਨਾਪ ਤੇ ਬਣਾਏ ਜਾਂਦੇ ਆ। ਕਿਉਂ? ਕਿਉਂਕਿ ਕਈ ਵਾਰ ਸ਼ਰਟ ਦੀ ਲੈਂਥ ਉੱਚੀ ਹੁੰਦੀ ਆ, ਨੀਵੀਂ ਹੁੰਦੀ ਆ, ਕਲਾਇੰਟ ਆਪਦੇ ਅਕੋਰਡਿੰਗ ਕਰਵਾ ਲੈਂਦਾ ਗਾ। ਤਾਂ ਤੁਸੀਂ ਜਿੰਨਾ ਨੇ ਵੀ ਆਰਡਰ ਦੇਣਾਗਾ, ਠੀਕ ਆ, ਤਾਂ ਕਰਵਾ ਚੌਥ ਲਈ ਤੁਸੀਂ ਹੁਣ ਆਰਡਰ ਦੇ ਸਕਦੇ ਹੋ, ਤਾਂ ਤੁਹਾਡੇ ਕਰਵਾ ਚੌਥ ਤੱਕ ਕੱਪੜੇ ਰੈਡੀ ਹੋਣਗੇ ਜੇ ਤੁਸੀਂ ਮੇਰੇ ਤੋਂ ਬਣਾਉਣੇ ਆ। ਐ ਨਹੀਂ ਕਹਿਣਾ ਸੀ, ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਤੇ ਇੱਕ ਤੁਹਾਨੂੰ ਚੀਜ਼ ਹੋਰ ਦੱਸਦਾ, ਆਹ ਨਾ ਸੂਟ ਆ ਬਾਈ, ਤੇ ਇਹ ਸੂਟ ਆਪਾਂ ਘੱਟੋ ਘੱਟ ਪਤਾ ਹੀ ਨਹੀਂ ਕਿੰਨੇ ਕੁ ਬਣਾ ਚੁੱਕੇ ਹੋਵਾਂਗੇ। ਪਹਿਲ ਤੇ ਮੈਂ ਬਣਾ ਕੇ ਅਪਲੋਡ ਕੀਤੀਆਂ ਸੀ ਫੋਟੋਜ਼, ਵੀਡੀਓਜ਼, ਮੇਰੇ ਕਿਸੇ ਕਲਾਇੰਟ ਨੇ ਬਣਾਇਆ ਸੀ ਇਹ ਸੂਟ। ਉਸ ਤੋਂ ਬਾਅਦ ਪਤਾ ਹੀ ਨਹੀਂ ਕਿੰਨੇ ਕੁ ਵੇਚਤੇ ਹੋਣਗੇ। ਨੈਕ ਤੇ ਵਰਕ ਆ, ਫਿਓਨਾ ਤੇ ਬਣਿਆ ਹੋਇਆ ਆ ਬਾਈ। ਇਹਦੀ ਸਲਵਾਰ ਆ, ਸਲਵਾਰ ਤੇ ਵੀ ਪ੍ਰੋਪਰ ਵਰਕ ਕੀਤਾ ਹੋਇਆ ਮਸ਼ੀਨ ਵਰਕ 'ਚ, ਦੇਖ ਸਕਦੇ ਹੋ ਤੁਸੀਂ ਕਿੰਨੀਆਂ ਬੂਟੀਆਂ ਪਾਈਆਂ। ਵਿਸਕੋਸ ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਤੇ ਚਾਰੇ ਪਾਸੇ ਲੇਸ ਵੀ ਲਗਾਈ ਆ ਤੇ ਦੁਪੱਟੇ ਦੇ ਪੱਲਿਆਂ ਤੇ ਵੀ ਬਾਈ ਵਰਕ ਕੀਤਾ ਹੋਇਆ ਆਪਾਂ। ਆ ਚੈੱਕ ਕਰ ਲਓ, ਆਹ ਦੁਪੱਟੇ ਦੇ ਪੱਲਿਆਂ ਤੇ ਵਰਕ ਆ, ਆਹ ਦੁਪੱਟੇ ਦੇ ਪੱਲਿਆਂ ਤੇ ਵਰਕ ਆ ਬਾਈ। ਤੇ ਕਾਫੀ ਬੁਟੀਕ ਵਾਲੀਆਂ ਭੈਣਾਂ ਨਾ ਇਹਦਾ ਪ੍ਰਾਈਸ 5500, ਠੀਕ ਹੈ, 5000, ਬਿਨਾਂ ਦੁਪੱਟੇ ਦੇ ਪੱਲਿਆਂ ਤੇ ਵਰਕ ਵੀ ਨਹੀਂ ਹੈਗਾ, ਫੇਰ ਵੀ 5000 ਰੇਟ ਪਾਇਆ ਹੋਇਆ ਹੈਗਾ। ਤੇ ਸਲਵਾਰ ਦੇ ਪਹੁੰਚਿਆਂ ਤੇ ਬਹੁਤ ਘੱਟ ਵਰਕ ਆ, ਠੀਕ ਆ। ਤਾਂ ਪਲੀਜ਼ ਬਾਈ, ਤੁਹਾਨੂੰ ਲੱਗਦਾ ਹੁੰਦਾ ਮੇਰਾ ਪ੍ਰਾਈਸ ਜ਼ਿਆਦਾ, ਇੱਕ ਵਾਰੀ ਮਾੜਾ ਜਿਹਾ ਪੁੱਛ ਲਿਆ ਕਰੋ ਜੇ ਕੋਈ ਵੀ ਸੇਮ ਤੁਸੀਂ ਚੀਜ਼ ਰੈਡੀ ਕਰਵਾਉਣਾ ਚਾਹੁੰਦੇ ਹੋ, ਠੀਕ ਹੈ। ਇਹੀ ਸੂਟ ਬਾਈ ਅਸੀਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਤਿਆਰ ਕਰਕੇ ਦਿੰਨੇ ਆ, ਨਾਲੇ ਦੁਪੱਟੇ ਤੇ ਵਰਕ ਦਿੰਨੇ ਆ, ਨਾਲੇ ਸਾਰੀਆਂ ਚੀਜ਼ਾਂ ਸਾਡੀਆਂ ਹੁੰਦੀਆਂ ਨੇ। ਨਾਲੇ ਤੁਸੀਂ ਫਿਨਿਸ਼ਿੰਗ ਦੇਖਿਓ ਬਾਈ ਆ ਕੇ ਸੂਟ ਦੀ, ਕਦੋਂ ਮਰਜ਼ੀ ਚੈੱਕ ਕਰ ਲਿਓ ਬੁਟੀਕ ਤੇ ਆ ਕੇ, ਤੁਹਾਨੂੰ ਪਤਾ ਲੱਗ ਜੂਗਾ। ਤਾਂ ਪਲੀਜ਼ ਇਹੋ ਜਿਹੀਆਂ ਚੀਜ਼ਾਂ ਤੋਂ ਮਾੜਾ ਜਿਹਾ ਬਚ ਕੇ ਰਿਹਾ ਕਰੋ, ਠੀਕ ਹੈ। ਤੇ ਇਹ ਆਪਣਾ ਅੱਜ ਦਾ ਵਲੌਗ ਸੀ ਬਾਈ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ। ਤਦ ਤੱਕ ਲਈ ਜੁੜੇ ਰਹੋ ਮੇਰੇ ਚੈਨਲ ਦੇ ਨਾਲ, ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye guys.